ਹਾਂਜੀ ਦੋਸਤੋ, ਗਿੱਟੇ ਤੇ ਲੱਗੀ ਆ ਸੱਟ, ਹਾਲ ਬਹੁਤ ਬੁਰਾ, ਸਾਰੀ ਰਾਤ ਜਾਗ ਕੇ ਕੱਢੀ ਆ। ਤੇ ਹੁਣ ਇੱਥੇ ਆਇਆ ਭਰਾ ਕੋਲ ਲਾਉਣ, ਤੇ ਦੇਖਦੇ ਆ ਹੁਣ ਇਹ ਕੀ ਕਰਦਾ। ਤੁਸੀਂ ਕਦੇ ਮਾਲਸ਼ ਵਾਲੇ ਦਾ ਬਲੌਗ ਨਹੀਂ ਦੇਖਿਆ ਹੋਣਾ, ਮੈਂ ਕਿਹਾ ਚੱਲ ਇੱਥੇ ਭਾਈ ਉਹ ਭਰਾਵਾ ਹੌਲੀ ਓਏ ਉਸਤਾਦ, ਐਨ ਬੀਬੀਆਂ ਵਾਲੇ ਹੱਥਾਂ ਨਾਲ ਮਲੀ ਯਾਰ ਭਰਾਵਾ ਤੂੰ ਤਾਂ।
ਚੱਲ ਠੀਕ ਵਧੀਆ।
ਹੈਂ? ਵਧੀਆ ਮਲੀ ਭਰਾਵਾ, ਜਾਨ ਨਾ ਕੱਢ ਦੀਂ ਮੇਰੀ। ਓਏ। ਇਹ ਭਾਈ ਜਦੋਂ ਭਾਰ ਪਾਉਣਾ ਨਾ, ਇੱਥੇ ਕੁ ਦਰਦ ਪੈਂਦਾ ਇੱਥੇ।
ਇੱਕ ਮਾਸ ਫੜ ਗਿਆ।
ਇਹ ਕਿੱਦਾਂ ਹੋਊ ਸੈੱਟ?
ਰੈਸਟ ਚਾਹੀਦੀ ਆ, ਰੈਸਟ ਉੱਚੇ ਨੀਵੇਂ ਤੋਂ ਬਚਾ ਰੱਖਣਾ।
ਉੱਚੇ ਨੀਵੇਂ ਤੋਂ ਭਰਾਵਾ।
ਹੁਣ ਫਿਰੇ ਤਾਂ ਨਹੀਂ ਜ਼ਿਆਦਾ?
ਹਾਲੇ ਟੈਗ ਹੀ ਨਹੀਂ ਹੋਇਆ।
9 ਤੋਂ ਬਾਅਦ।
ਸ਼ਾਮੀਂ ਵੜਿਆ ਘਰ।
ਉੱਥੇ ਚਲੇ ਗਏ ਮਹੰਤਾਂ ਦੇ।
ਮਹੰਤਾਂ ਦੇ ਚੱਲ ਗਿਆ, ਉਹ ਵੀ ਜ਼ਰੂਰੀ ਸੀਗਾ ਯਾਰ, ਮੈਂ ਕਿਹਾ ਚੱਲ ਦਿਖਾ ਲਈਏ। ਤੇ ਇੱਕ ਜਗ੍ਹਾ ਸ਼ਾਹਕੋਟ ਚੱਲ ਗਿਆ ਮੁੰਡੇ ਦੇ ਨਾਲ। ਭਰਾਵਾ ਚੱਲ ਤੋਂ ਚੱਲ ਨਹੀਂ ਹੁੰਦਾ, ਬਹੁਤ ਬੁਰਾ ਹਾਲ ਹੈ। ਉਹ ਭਰਾਵਾ, ਸਾਰੀ ਰਾਤ ਜਾਗ ਕੇ ਕੱਢੀ, ਸਾਰੀ ਰਾਤ, ਬਹੁਤ ਬੁਰਾ ਹਾਲ ਆ। ਉਹ ਮੈਨੂੰ ਲੱਗਦਾ ਪਾਪ ਪੂਪ ਕੀਤਾ ਹੋਣਾ ਨਾ, ਉਹਦਾ ਹਿਸਾਬ ਕਿਤਾਬ ਦੇਣ ਏਦਾਂ ਹੀ ਹੁੰਦਾ ਨਾ।
ਤੂੰ ਪਾਪ ਤਾਂ ਕੀ ਕਰਨਾ?
ਕਿਉਂ, ਅਸੀਂ ਕਲਯੁਗੀ ਜੀਵ ਆ, ਕੋਈ ਨਾ ਕੋਈ ਪਾਪ ਹੋ ਹੀ ਜਾਂਦਾ ਬੰਦੇ ਤੋਂ। ਅਸੀਂ ਕਿਹੜਾ ਰੱਬ ਆ, ਅਸੀਂ ਬੰਦੇ ਆ। ਇਨਸਾਨ ਤੋਂ ਕੁਝ ਵੀ ਹੋ ਸਕਦਾ। ਕੋਈ ਭੁੱਲ ਹੋ ਗਈ ਹੋਣੀ। ਉਹ ਹੌਲੀ ਹੌਲੀ ਭਰਾਵਾ।
ਉਹ ਲਾਲ ਮਿਰਚ ਹੋ ਗਈ ਇਹਦੇ ਜਦੋਂ ਨਾ ਤੂੰ ਛਾਲ ਮਾਰੀ।
ਹਾਂ।
ਸਾਰਾ ਇੱਕ ਲੱਤ ਤੇ ਵਜਨ ਜ਼ਿਆਦਾ ਪੈ ਗਿਆ।
ਆਹੋ, ਇਹ ਜਿੱਦਣ ਲੱਗੀ ਆ ਉਦਣ ਇਹ ਤੇ ਜ਼ਿਆਦਾ ਸੀ, ਇਹ ਤੇ ਪੈਰ ਸਹੀ ਹੋ ਗਿਆ, ਹੁਣ ਇਹ ਤੇ ਹੋ ਗਿਆ ਸ਼ੁਰੂ। ਇਹ ਕੀ ਚੱਕਰ ਹੋ?
ਕਿੱਦਾਂ?
ਪਹਿਲਾਂ ਆਹ ਨਹੀਂ ਲੱਗਦਾ ਸੀ ਪੈਰ ਥੱਲੇ, ਇਹ ਥੋੜਾ ਸੀ।
ਆਉਂਦਾ ਠੀਕ ਹੈ, ਉਹ ਤੇ ਘੱਟ ਆਇਆ weight ਜਿੱਦਾਂ ਤੁਸੀਂ ਮਗਰ ਮਗਰ ਭੱਜਦੇ ਸੀ, ਉਹ ਦੂਆ ਜਿਹੜਾ ਚੜਾਉਂਦੇ ਸੀ ਬੰਦੇ।
ਆਹੋ, ਕੁੱਕੜ ਦੇ ਮਗਰ ਮਗਰ।
ਅੱਛਾ।
ਉਹ ਮੈਂ ਤਾਂ ਭਰਾਵਾ ਕਮੈਂਟਰੀ ਕਰਦਾ ਸੀ ਤੇ ਥੋੜਾ ਮੇਰੇ ਪੈਰਾਂ ਥੱਲੇ ਦੀ ਕੁੱਕੜ ਲੰਘਣ ਲੱਗਾ, ਮੈਂ ਤਾਂ ਨੂੰ ਛਾਲ ਮਾਰਤੀ, ਮੈਂ ਕਿਹਾ ਥੱਲੇ ਨਾ ਆ ਜਾਵੇ। ਉਹ ਜਦੋਂ ਪੈਰ ਥੱਲੇ ਲਾਏ ਆ, ਦੋਨੇ ਪੈਰ ਮੁੜ ਗਏ ਏਦਾਂ।
ਯਾਨੀ ਅਚਾਨਕ ਜੰਪ ਮਾਰੀ ਤਾਂ ਹੀ ਮੁੜੇ।
ਅਚਾਨਕ ਆਹੋ ਏਦਾਂ ਇੱਕਦਮ ਆ ਗਿਆ ਕੁੱਕੜ, ਉਹ ਪੈਰ ਮੁੜ ਕੇ ਥੱਲੇ ਆਉਂਦੇ ਬੈਲੈਂਸ ਵਿਗੜ ਗਿਆ, ਏਦਾਂ ਵਿੰਗੇ ਹੋ ਕੇ ਲੱਗੇ ਆ।
ਹੂੰ।
ਉਹ ਭਰਾਵਾ।
ਕੱਲ ਜੇ ਰੈਸਟ ਮਿਲ ਜਾਂਦੀ ਨਾ, ਆਰਾਮ ਆ ਜਾਣਾ ਸੀ ਅੱਜ।
ਹਾਂ, ਰੈਸਟ ਪੈਰ ਭਰਾਵਾ ਲਾ ਕੇ ਰੱਖ ਲਾ, ਹੁਣ ਲੈ ਜਾਊਂਗਾ 2 ਦਿਨਾਂ ਬਾਅਦ। ਉਹ ਰੈਸਟ ਯਾਰ, ਜੀਂਦੀ ਜਾਨ ਨੂੰ ਤੈਨੂੰ ਪਤਾ ਰੈਸਟ ਉਦਣ ਹੀ ਮਿਲਣੀ ਆ ਜਦੋਂ ਸਵਾਸ ਨਿਕਲ ਗਏ। ਓਨਾ ਚਿਰ ਕਿੱਥੇ ਰੈਸਟਾਂ ਮਿਲਦੀਆਂ ਬੰਦੇ ਨੂੰ, ਓਨਾ ਚਿਰ ਤਾਂ ਕੰਮ ਚੱਲ।
ਐਤਕੀ ਬਣਾਈ ਨਹੀਂ ਵੀਡੀਓ ਮੈਨੂੰ ਲੱਗਦਾ ਉਹ ਮਹੰਤਾਂ ਦੀ ਸ਼ਿਵਰਾਤਰੀ ਦੀ, ਉਹ ਜਿਹੜੀ ਚੰਦਨਪੁਰੇ ਵਾਲੀ।
ਕਿਹੜੀ ਬਣਾਈ ਆ?
ਦੇਖੀ ਨੀ ਯਾਰ ਮੈਂ। ਪੀਐਸਐਸ ਸੀਗੀ ਉਹ ਵੀ ਨਹੀਂ ਆਇਆ।
ਨਹੀਂ ਨਹੀਂ, ਮੈਂ ਤਾਂ ਬਣਾਈ ਆ। ਉਹ ਪੰਮਾ ਮਾੜਾ ਉਹ ਕਿਤੇ ਕੰਮ ਫਸਿਆ ਆ, ਮੇਰੇ ਨਾਲ ਹੋਈ ਸੀ ਗੱਲ ਉਹਦੀ, ਉਹ ਮਾੜਾ ਜ਼ਿਆਦਾ ਬਿਜੀ ਜਿਹਾ ਹੋਇਆ।
ਬਾਅਦ ਚ। ਹੂੰ। ਤੁਹਾਡਾ ਚੈਨਲ ਦਾ ਕੀ ਨਾਮ?
ਆਪਣਾ Monty Mann.
Monty Mann.
ਹਾਂਜੀ। ਇਹ ਤੁਸੀਂ ਦੇਖਿਆ ਜਦੋਂ ਇਹਨੇ ਨਾ ਪਟਾਕੇ ਵਜਾਉਣੇ ਤੇ ਹੌਲੀ ਹੌਲੀ ਲੱਗਾ, ਉਦੋਂ ਜਾਨ ਕੱਢਦਾ। ਜਿਹਨਾਂ ਬੰਦਿਆਂ ਨੇ ਹੋਈਆਂ ਕੀਤੀਆਂ, ਜਿਹੜੇ ਬੰਦੇ ਇਸ ਦਰਦ ਚੋਂ ਗੁਜ਼ਰੇ ਆ, ਤੇ ਉਦੋਂ ਪਤਾ ਲੱਗਦਾ ਜਦੋਂ ਬੰਦਾ ਇਹਨਾਂ ਦੇ ਵੱਸ ਪੈਂਦਾ ਤੇ ਫਿਰ ਕਿਸ ਭਾਅ ਵਿਕਦੀ ਆ।
ਵਿਆਹ ਵਾਲੀ, ਵਿਆਹ ਵਾਲੀ ਜ਼ਰੂਰ ਵੀਡੀਓ ਬਣਾਈ ਉਹਨੇ ਪੀਐਸਐਸ ਜਿਹੜੇ NRI ਆਏ ਸਾਰੇ ਜਣੇ, ਉਹ ਸਾਰੀ ਬਣਾਈ ਆ।
ਆਹੋ ਆਹੋ, ਉਹ ਪਹਿਲਾਂ ਦੀ ਬਣੀ ਆ, ਹੋ ਗਿਆ ਹਫ਼ਤਾ 10 ਦਿਨ। ਉਹ ਹੁਣ ਬਿਜੀ ਆ ਮਾੜਾ ਜਿਹਾ, ਪੰਮਾ ਮਾੜਾ ਜਿਹਾ ਕਿਤੇ ਗਿਆ ਹੋਇਆ ਆ, ਇੱਥੇ ਹੁੰਦਾ ਉਹਨੇ ਆ ਜਾਣਾ ਸੀ।
ਹੈ।
ਉਹ ਤਾਂ ਹੀ ਫਿਰ ਮੈਂ ਗਿਆ ਨਾ, ਮੈਂ ਕਿਹਾ ਉਹ ਵੀ ਫਸਿਆ ਆ ਤੇ ਮੈਂ ਵੀ ਨਾ ਗਿਆ, ਫਿਰ ਕਹਿਣਾ ਪਤਾ ਨਹੀਂ ਕਾਹਤੇ ਨਹੀਂ ਬਣਾਈ। ਹੁਣ ਸੋਚਣ ਵਾਲਿਆਂ ਤੈਨੂੰ ਪਤਾ ਐਵੇਂ ਹੀ ਸੋਚੀ ਜਾਣੀਆਂ ਗੱਲਾਂ। ਮੈਂ ਕਿਹਾ ਚੱਲ ਉਹਦੇ ਨਾਲ ਗੱਲ ਹੋਈ ਸੀ ਕਿ ਤੇ ਉਹ ਕਹਿੰਦਾ ਵੀ ਮੈਂ ਤਾਂ ਬਈ ਕਿਤੇ ਬਾਹਲਾ ਜ਼ਰੂਰੀ ਕੰਮ 'ਚ ਫਸਿਆ ਆ ਤੇ ਤੂੰ ਜਾਇਆ ਹਨਾ ਬਣਾ ਲਾ। ਮੈਂ ਕਿਹਾ ਚੱਲ ਠੀਕ ਆ, ਇੱਦਾਂ ਹੀ ਰਲ ਮਿਲ ਕੇ ਟਾਈਮ ਪਾਸ ਹੋਈ ਜਾਂਦਾ।
ਦੋ ਦਾ ਫਾਇਦਾ ਆ, ਦੋ ਜਣਿਆਂ ਦਾ ਫਾਇਦਾ ਆ।
ਆਹੋ, ਕੁਛ ਚੀਜ਼ਾਂ ਅੱਗੇ ਇਦਾਂ ਉਹ ਕੈਚ ਕਰ ਲੈਂਦਾ ਹੁੰਦਾ ਸੀ, ਕੁਛ ਮੈਂ ਕਰ ਲੈਣੀਆਂ।
ਫਰਕ ਤਾਂ ਹੁੰਦਾ ਜਦੋਂ ਆਪਣੀ ਆਪਣੀ ਇੱਕ ਥਿੰਕਿੰਗ ਹੁੰਦੀ ਹਰੇਕ ਬੰਦੇ ਦੀ ਨਾ, ਵੀ ਉਹਨੇ ਕੁਛ ਚੀਜ਼ਾਂ ਦਿਖਾ ਦੇਣੀਆਂ, ਕੁਛ ਚੀਜ਼ਾਂ ਮੈਂ ਦਿਖਾ ਦੇਣੀਆਂ, ਉਹ ਸਾਰਾ ਕੁਛ ਕਵਰ ਹੋ ਜਾਣਾ। ਹੁਣ ਫਸਿਆ ਆ ਕਿਤੇ, ਤੈਨੂੰ ਪਤਾ ਜਦੋਂ ਬੰਦਾ ਫਸਿਆ ਹੋਵੇ। ਸਿਆਣੇ ਤਾਂ ਹੀ ਕਹਿੰਦੇ ਹੁੰਦੇ, ਕਹਿੰਦੇ ਨਾ ਜਦੋਂ ਤੰਦਰੁਸਤ ਹੁੰਦੇ ਆ ਤੇ ਉਦੋਂ ਹਸਪਤਾਲ ਵੱਲ ਕਿਤੇ ਉਦਾਂ ਹੀ ਗੇੜਾ ਮਾਰਿਆ ਆਇਆ ਕਰੋ। ਜਦੋਂ ਕਈ ਵੇਲੇ ਬੰਦੇ ਦੇ ਮਨ 'ਚ ਆ ਜਾਂਦਾ ਨਾ ਰੱਬ ਨੇ ਸਾਨੂੰ ਕੀ ਦਿੱਤਾ, ਉਹ ਫਿਰ ਬੰਦਾ ਜਦੋਂ ਹਸਪਤਾਲ 'ਚ ਜਾ ਕੇ ਦੇਖਦਾ ਉੱਥੇ ਬੰਦਿਆਂ ਦੇ ਦੁੱਖ ਦਰਦ, ਫੇਰ ਬੰਦੇ ਨੂੰ ਪਤਾ ਲੱਗਦਾ ਵੀ ਪਰਮਾਤਮਾ ਨੇ ਸਾਨੂੰ ਕੀ ਦਿੱਤਾ ਦੂਜਿਆਂ ਨਾਲੋਂ ਜ਼ਿਆਦਾ। ਉਦਾਂ ਤਾਂ ਕਈ ਵੇਲੇ ਮਨ 'ਚ ਆ ਜਾਂਦਾ ਬੰਦਾ ਜਦੋਂ ਆਪਣੇ ਤੋਂ ਵੱਡਿਆਂ ਨੂੰ ਦੇਖਦਾ ਰਹਿੰਦਾ ਹਨਾ, ਤੇ ਉਦੋਂ ਬੰਦਾ ਸੋਚਦਾ ਰਹਿੰਦਾ ਹਾਏ ਰੱਬਾ ਸਾਨੂੰ ਵੀ ਕੁਛ ਦੇ ਦਿੰਦਾ। ਪਰ ਜਦੋਂ ਜਿਹੜੀ ਤੰਦਰੁਸਤੀ ਆ ਉਹਦੇ ਨਾਲ ਦੀ ਕੋਈ ਕੀਮਤੀ ਚੀਜ਼ ਹੈ ਨਹੀਂ ਗੀ। ਇਹ ਚੀਜ਼ ਉਦੋਂ ਪਤਾ ਲੱਗਦੀ ਆ ਜਦੋਂ ਬੰਦੇ ਤੇ ਕੋਈ ਬਿਪਤਾ ਆਉਂਦੀ, ਦੁੱਖ ਹੁੰਦੀ। ਉਦਾਂ ਤਾਂ ਅਸੀਂ ਭੁੱਲੇ ਰਹਿੰਦੇ ਆ, ਅਸੀਂ ਉਦਾਂ ਭੁੱਲੇ ਰਹਿੰਦੇ ਆ ਵੀ ਤੰਦਰੁਸਤੀ ਦੀ ਕੀਮਤ ਜਿਹੜੀ ਆ ਉਹ ਸਾਨੂੰ ਪਤਾ ਨਹੀਂ ਹੁੰਦਾ ਉਦੋਂ। ਤੇ ਜਦੋਂ ਵੀ ਇਦਾਂ ਰੱਬ ਮਾੜਾ ਜਿਹਾ ਕੰਨ ਮਰੋੜਦਾ ਆ ਤੇ ਫੇਰ ਭਾਈ ਚੇਤਾ ਆਉਂਦਾ ਜਦੋਂ ਮੰਜੇ ਤੇ ਪਏ ਵੀ ਆਪਾਂ ਵਾਹਿਗੁਰੂ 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 ਕਰਦੇ ਰਹਿਣਾ। ਇਸ ਲਈ ਆਪਣਾ ਸਮਾਂ ਆ ਦੇਖਿਓ ਹੁਣ ਇਹਨੇ ਕੁੱਕ ਕਰੂਗਾ ਇਹ।
ਟੰਗ ਚੱਕ ਮਾੜਾ ਜਿਹਾ ਅੱਗੇ, ਅੱਗੇ ਸਿੱਧਾ ਰੱਖ ਯਾਰ, ਪੈਰ ਸਿੱਧਾ ਰੱਖ।
ਹੈਂ? ਉਹ ਸਿੱਧਾ ਭਰਾਵਾ ਮੇਰੇ ਕੋਲ। ਓਏ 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 ਓਏ, ਉਹ ਭਰਾਵਾ ਜਾਨ ਬਚ ਗਈ ਓਏ।
ਠੀਕ ਰੱਖ ਦੇ।
ਉਹ ਹੌਲੀ, ਉਹ ਹੌਲੀ ਭਰਾਵਾ, ਮੇਰੀ ਜਾਨ ਨਿਕਲ ਰਹੀ ਆ ਤੂੰ। ਓਏ ਓਏ
ਰੁਕ ਜਾ, ਰੁਕ ਜਾ, 2 ਮਿੰਟ ਰੁਕ। ਢਿੱਲਾ ਰੱਖ ਜਾ।
ਓਏ
ਪੈਰ ਢਿੱਲਾ ਰੱਖਿਆ।
ਓਏ ਓਏ ਓਏ
ਏਦਾਂ ਕਰੀ Monty ਭੈਣ, 2 ਕੁ ਦਿਨ ਨਾ ਦੁੱਧ 'ਚ ਹਲਦੀ ਪਾ ਪੀ, ਠੀਕ ਠੀਕ।
ਹੈ ਦੁੱਧ ਚੱਲਦੀ
ਹਾਂ,
ਹੁਣੇ ਪੀ ਲੈਣੇ ਜਾ ਕੇ। ਚਲੋ ਠੀਕ ਹੈ ਦੋਸਤੋ, ਅੱਜ ਹੁਣ 2 ਕੁ ਦਿਨ ਰੈਸਟ ਕਰੀਏ, ਵੀਡੀਓ ਇਦਾਂ ਹੀ ਪੈਣੀ ਆ, ਜਿਹੜੀਆਂ ਮਾੜੀਆਂ ਮੋਟੀਆਂ ਇੱਕ ਅੱਧੀ ਹੈਗੀ ਫੋਨ 'ਚ ਉਹ ਪਾ ਦੇਵਾਂਗੇ ਕੋਈ।
ਯਾਰ ਉਹਦੇ ਪੱਟੀ ਪੱਟੀ ਪੁੱਟੀ ਹੁੰਦੇ ਦੇਖੀ।
ਹੁਣ ਥੋੜਾ ਆਰਾਮ ਯਾਰ, ਆਪਣੀ ਸਿਹਤ ਵੀ ਦੇਖਣੀ ਆ, ਤੁਹਾਡਾ ਐਂਟਰਟੇਨਮੈਂਟ ਤਾਂ ਕਰਦੇ ਹੀ ਰਹਿਣਾ। ਮਤਲਬ ਇਧਰੋਂ ਆਹ ਦੁੱਖ ਕੱਟ ਹੋ ਗਿਆ, ਫੇਰ ਇੱਧਰ ਨੂੰ ਹੋ ਜਾਣਾ ਆਪਾਂ। ਤੇ ਇਹ ਵੀ ਕੋਈ ਲੇਖਾ ਜੋਖਾ ਕੁਛ ਇਹਦੇ ਨਾਲ ਹੋਊਗਾ, ਕੁਛ ਦਰਦ ਜਿਹੜਾ ਹਿੱਸੇ ਦਾ ਹੋਊਗਾ ਉਹ ਝੱਲਣਾ ਹੋਊਗਾ ਨਾ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।